ਔਰ ਭਾਵੇਂ ਗੁਰਦਾਸਪੁਰ ਦੇ ਛੇ ਹਲਕੇ ਆ, ਚਾਹੇ ਪਠਾਨਕੋਟ ਦੇ ਤਿੰਨ ਹਲਕੇ ਆ, ਸਾਰੇ ਥਾਵਾਂ ਦੇ ਉੱਤੇ ਬਹੁਤ ਚੜ੍ਹਦੀ ਕਲਾ ਦਾ ਮਾਹੌਲ। ਤੇ ਜਿਹੜਾ ਬੰਦਾ ਆਪਣੇ ਉਹਦੇ ਹਲਕੇ ਦੇ ਸ਼ਹਿਰ ਦੇ ਲੋਕੀ ਉਹਨੂੰ ਛੱਡੀ ਜਾਂਦੇ ਆ, ਤੇ ਬਾਕੀ ਥਾਵਾਂ ਤੇ ਇਹਨਾਂ ਦਾ ਕੀ ਹਾਲ ਹੋਣਾ। ਇਸ ਕਰਕੇ ਹੁਣ ਕਾਂਗਰਸ ਦਾ ਵੀ ਵਿਸ਼ਵਾਸਘਾਤ ਨੰਗਾ ਹੋ ਚੁੱਕਿਆ, ਆਮ ਆਦਮੀ ਪਾਰਟੀ ਦਾ ਵਿਸ਼ਵਾਸਘਾਤ ਵੀ ਨੰਗਾ ਹੋ ਚੁੱਕਿਆ। ਹੁਣ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣ ਜੋਗੇ ਨਹੀਂ ਹੈ। ਦੇਖੋ, ਨਾਅਰੇ ਤੇ ਇਹਨਾਂ ਨੇ ਅੱਗੇ ਵੀ ਬੜੇ ਦਿੱਤੇ, ਨਾਅਰੇ ਤੇ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਦਾ ਵੀ ਦਿੱਤਾ ਸੀ, ਤੇ ਜਿਹਨੇ ਦਿੱਤਾ ਸੀ ਉਹ ਤਿਹਾੜ ਜੇਲ੍ਹ 'ਚ ਹੈ। ਉਦੋਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਗੱਲ ਕੀਤੀ ਸੀ, ਤੇ ਹੁਣ ਲਿਆ ਕੇ ਦਿੱਲੀ ਤੋਂ ਇੱਕ ਪੋਸਟ ਵੀ ਖਾਲੀ ਹੁੰਦੀ ਤੇ ਦਿੱਲੀ ਤੋਂ ਲਿਆ ਕੇ ਜਾਂ ਲਿਆ ਕੇ ਹਰਿਆਣੇ ਤੋਂ ਇੱਥੇ ਭਰਤੀ ਕਰ ਲੈਂਦੇ। ਫੈਸਲਾ ਲੋਕੀ ਕਰਨਗੇ, ਆਪੇ ਪਤਾ ਲੱਗ ਜਾਏਗਾ ਵੀ ਕਿਹੜਾ ਮੈਦਾਨ 'ਚ ਸੀਗਾ ਤੇ ਕਿਹੜਾ ਪਿੱਛੇ ਸੀਗਾ।
ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਲੋਕ ਸਭਾ ਗੁਰਦਾਸਪੁਰ ਸੀਟ ਤੋਂ ਦਲਜੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਟਾਲਾ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਹੈ, ਮੀਟਿੰਗ ਨੇ ਰੈਲੀ ਦਾ ਰੂਪ ਧਾਰਿਆ ਹੈ ਤੇ ਕਈ ਵਿਰੋਧੀ ਪਾਰਟੀਆਂ ਦੇ ਲੋਕ ਪਾਰਟੀਆਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ। ਚੀਮਾ ਸਾਹਿਬ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੁਹਾਨੂੰ? ਤੁਸੀਂ ਲੋਕ ਸਭਾ ਸੀਟ ਦੇ ਹਰ ਹਲਕੇ 'ਚ, ਹਰ ਪਿੰਡ 'ਚ ਜਾ ਰਹੇ ਹੋ, ਕਿਵੇਂ ਦਾ ਸਮਰਥਨ ਤੇ ਕਿਵੇਂ ਦਾ ਮਾਹੌਲ?
ਦੇਖੋ, ਮੈਂ ਨੌ ਹਲਕਿਆਂ ਦਾ ਹੀ ਪਹਿਲਾ ਗੇੜ ਕੱਲ੍ਹ ਮੁਕੰਮਲ ਕਰ ਲਿਆ ਸੀ, ਔਰ ਭਾਵੇਂ ਗੁਰਦਾਸਪੁਰ ਦੇ ਛੇ ਹਲਕੇ ਆ, ਚਾਹੇ ਪਠਾਨਕੋਟ ਦੇ ਤਿੰਨ ਹਲਕੇ ਆ, ਸਾਰੇ ਥਾਵਾਂ ਦੇ ਉੱਤੇ ਬਹੁਤ ਚੜ੍ਹਦੀ ਕਲਾ ਦਾ ਮਾਹੌਲ। ਜਿਹੜਾ ਨੈਰੇਟਿਵ ਇੱਕ ਭਾਰਤੀ ਜਨਤਾ ਪਾਰਟੀ ਨੇ ਸਿਰਜਿਆ ਸੀ ਵੀ ਚਾਰ ਸੌ ਪਾਰ, ਔਰ ਦੂਜਾ ਸੀ ਕਿ ਸ਼ਾਇਦ ਮੰਦਰ ਕਰਕੇ ਸਾਰੇ ਹਿੰਦੂ ਭਰਾ ਇੱਕ ਪਾਸੇ ਆ, ਉਹ ਜਿਹੜਾ ਹੈਗਾ ਨੈਰੇਟਿਵ ਕਿਤੇ ਵੀ ਜ਼ਮੀਨ ਦੇ ਉੱਤੇ ਜਿਹੜਾ ਹਕੀਕਤ ਦੇ ਵਿੱਚ ਦਿਖਾਈ ਨਹੀਂ ਦਿੰਦਾ। ਉੱਥੇ ਵੀ ਪਠਾਨਕੋਟ ਦੇ ਵਿੱਚ ਵੀ, ਭੋਆ ਦੇ ਵਿੱਚ ਵੀ, ਸੁਜਾਨਪੁਰ ਦੇ ਵਿੱਚ ਵੀ ਏਡੇ ਏਡੇ ਵੱਡੇ ਇਕੱਠ ਹੋ ਰਹੇ ਕਿ ਬਹੁਤ ਲੋਕੀ ਪਿਆਰ ਸਤਿਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਦਿਖਾ ਰਹੇ। ਔਰ ਅੱਜ ਬਟਾਲਾ ਦੇ ਵਿੱਚ ਵੀ ਦੇਖੋ, ਸਵੇਰ ਤੋਂ ਮੈਂ ਲਗਾਤਾਰ ਲੱਗਿਆ ਹੋਇਆ, ਘਰਾਂ ਦੇ ਵਿੱਚ ਵੀ ਗਏ ਹਾਂ, ਤੀਰਥ ਸਥਾਨਾਂ 'ਤੇ ਵੀ ਗਏ ਹਾਂ, ਇੱਥੇ ਵੀ ਮੀਟਿੰਗ ਕੀਤੀ ਹੈ। ਕਿੰਨੀ ਵੱਡੀ ਗਿਣਤੀ 'ਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਹੋ ਰਹੇ। ਹਾਲਾਂਕਿ ਐਮਪੀ ਦਾ ਕੈਂਡੀਡੇਟ ਵੀ ਬਟਾਲੇ ਦਾ ਸਿਟਿੰਗ ਐਮਐਲਏ ਹੈ, ਤੇ ਜਿਹੜਾ ਬੰਦਾ ਆਪਣੇ ਉਹਦੇ ਹਲਕੇ ਦੇ ਸ਼ਹਿਰ ਦੇ ਲੋਕੀ ਉਹਨੂੰ ਛੱਡੀ ਜਾਂਦੇ ਆ, ਤੇ ਬਾਕੀ ਥਾਵਾਂ ਤੇ ਇਹਨਾਂ ਦਾ ਕੀ ਹਾਲ ਹੋਣਾ। ਇਸ ਕਰਕੇ ਹੁਣ ਕਾਂਗਰਸ ਦਾ ਵੀ ਵਿਸ਼ਵਾਸਘਾਤ ਨੰਗਾ ਹੋ ਚੁੱਕਿਆ, ਆਮ ਆਦਮੀ ਪਾਰਟੀ ਦਾ ਵਿਸ਼ਵਾਸਘਾਤ ਵੀ ਨੰਗਾ ਹੋ ਚੁੱਕਿਆ। ਹੁਣ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣ ਜੋਗੇ ਨਹੀਂ ਹੈ।
ਸੀਐਮ ਮਾਨ ਗੁਰਦਾਸਪੁਰ ਆਏ ਆ, ਤੇਰਾਂ ਜ਼ੀਰੋ ਦਾ ਨਾਅਰਾ ਦੇ ਗਏ।
ਦੇਖੋ, ਨਾਅਰੇ ਤੇ ਇਹਨਾਂ ਨੇ ਅੱਗੇ ਵੀ ਬੜੇ ਦਿੱਤੇ, ਨਾਅਰੇ ਤੇ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਦਾ ਵੀ ਦਿੱਤਾ ਸੀ, ਤੇ ਜਿਹਨੇ ਦਿੱਤਾ ਸੀ ਉਹ ਤਿਹਾੜ ਜੇਲ੍ਹ 'ਚ ਹੈ, ਉਹਦੇ ਮੰਤਰੀ ਵੀ ਤਿਹਾੜ ਜੇਲ੍ਹ 'ਚ ਹੈ। ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਦੀ ਵੀ ਗੱਲ ਕੀਤੀ ਸੀ, ਤੇ ਅੱਜ ਹੁਣ ਢਾਈ ਸਾਲ ਹੋ ਗਏ ਪੂਰੇ ਤੇ ਕਿਸੇ ਨੇ ਕੁਛ ਨਹੀਂ ਦਿੱਤਾ।
ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਨਾਅਰਾ ਦਿੱਤਾ ਸੀ ਤੇ ਲੁੱਟਾਂ ਖੋਹਾਂ, ਡਾਕੇ, ਕਤਲ, ਕੋਈ ਰਹਿਣ ਦਾ ਮਾਹੌਲ ਹੈ ਇਸ ਵੇਲੇ ਪੰਜਾਬ ਦੇ ਵਿੱਚ? ਉਦੋਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਗੱਲ ਕੀਤੀ ਸੀ ਤੇ ਹੁਣ ਲਿਆ ਕੇ ਦਿੱਲੀ ਤੋਂ ਇੱਕ ਪੋਸਟ ਵੀ ਖਾਲੀ ਹੁੰਦੀ ਤੇ ਦਿੱਲੀ ਤੋਂ ਲਿਆ ਕੇ ਜਾਂ ਲਿਆ ਕੇ ਹਰਿਆਣੇ ਤੋਂ ਇੱਥੇ ਭਰਤੀ ਕਰ ਲੈਂਦੇ। ਇਸ ਕਰਕੇ ਇਹਨਾਂ ਦੇ ਨਾਅਰਿਆਂ ਦਾ ਕੀ ਹੈ?
ਉਹਨਾਂ ਦਾ ਕਹਿਣਾ ਸੀ ਕਿ ਉਮੀਦਵਾਰ ਨੂੰ ਜਿਤਾ ਕੇ ਭੇਜੋ ਤੇ ਦਸ ਸਾਲ ਦਾ ਘਾਟਾ ਜਿਹੜਾ ਉਹਨੂੰ ਪੂਰਾ ਕਰਨ ਦਾ ਜ਼ਿੰਮੇਵਾਰੀ ਮੇਰੀ।
ਨਹੀਂ, ਕਿੱਥੋਂ ਪੂਰਾ ਕਰਨਗੇ? ਪਹਿਲਾਂ ਤਾਂ ਜਿਹੜਾ ਢਾਈ ਸਾਲ ਦਾ ਘਾਟਾ, ਇਹ ਤਾਂ ਸਾਰੀ ਉਮਰ ਪੰਜਾਬ ਨੂੰ ਇਹ ਪੂਰਾ ਕਰਨਾ ਔਖਾ। ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਪਹਿਲਾਂ ਲੈ ਲਿਆ ਤੇ ਹੁਣ ਕੋਡ ਆਫ ਕੰਡਕਟ ਲੱਗਿਆ, ਉਹਦੇ ਢਾਈ ਹਜ਼ਾਰ ਕਰੋੜ ਫਿਰ ਲੈ ਲਿਆ। ਜਿਹੜੀ ਸਰਕਾਰ ਤਨਖਾਹਾਂ ਦੇਣ ਵਾਸਤੇ ਕਰਜ਼ਾ ਲੈ ਰਹੀ ਤੇ ਉਹ ਮੁੱਖ ਮੰਤਰੀ ਇੱਦਾਂ ਦੀਆਂ ਗੱਲਾਂ ਕਰੇ, ਇਹਨਾਂ ਦਾ ਤਾਂ ਐਕਸਾਈਜ਼ ਪਾਲਿਸੀ ਦਾ ਸਕੈਂਡਲ ਜਿਹੜਾ ਦਿੱਲੀ ਵਾਲਿਆਂ ਦੇ ਨਾਲ ਮਿਲਦਾ ਜੁਲਦਾ ਹੀ ਹੈ, ਉਹ ਉਹਦੀ ਇਨਕੁਆਇਰੀ ਕੰਪਲੀਟ ਹੋ ਲੈਣ ਦਿਓ, ਇਹ ਸਾਰੇ ਅੰਦਰ ਜਾਣਗੇ।
ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸ ਤਰ੍ਹਾਂ ਦੇਖਦੇ ਹੋ? ਖਡੂਰ ਸਾਹਿਬ ਤੋਂ ਕਹਿੰਦੇ ਚੋਣ ਲੜਨ ਜਾ ਰਹੇ ਨੇ ਤੇ ਪਤਾ ਇਹ ਵੀ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹੱਕ 'ਚ ਨਿੱਤਰ ਰਿਹਾ।
ਦੇਖੋ, ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਦਾ ਹੱਕ ਹੈ ਕਿ ਕੋਈ ਵੀ ਜਿਹੜਾ ਹੈਗਾ ਇਲੈਕਸ਼ਨ ਲੜ ਸਕਦਾ। ਇਸ ਕਰਕੇ ਜਿੰਨੇ ਵੀ ਚੋਣ ਲੜਨੀ ਹੈ, ਕੋਈ ਆਜ਼ਾਦ ਲੜੇ, ਕੋਈ ਕਿਸੇ ਪਾਰਟੀ ਵੱਲੋਂ ਲੜੇ, ਉਹ ਉਹਦੀ ਆਪਣੀ ਮਰਜ਼ੀ। ਇਸ ਕਰਕੇ ਸਾਡਾ ਉਹਦੇ 'ਤੇ ਕੋਈ ਕਮੈਂਟ ਕਰਨਾ ਬਣਦਾ ਨਹੀਂ।
ਇਹ ਵੀ ਇਹ ਵੀ ਪਤਾ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਪਤਾ ਲੱਗਾ ਕਿ ਉਹਨਾਂ ਦੇ ਸਮਰਥਨ 'ਚ ਉਤਰ ਰਿਹਾ ਕਿ ਅਗਰ ਉਹ ਅੰਮ੍ਰਿਤਪਾਲ ਸਿੰਘ ਜੀ ਚੋਣ ਲੜਨਗੇ ਤਾਂ ਉਹਨਾਂ ਦਾ ਸਮਰਥਨ ਕਰੇਗਾ ਸ਼੍ਰੋਮਣੀ ਅਕਾਲੀ ਦਲ।
ਦੇਖੋ, ਹਾਲੇ ਮੈਨੂੰ ਤਾਂ ਪਤਾ ਲੱਗਿਆ ਨਹੀਂ, ਹੁਣ ਤੁਹਾਨੂੰ ਕਿਹਨੇ ਦੱਸਿਆ ਇਹ ਤੁਸੀਂ ਉਹਦੇ ਤੋਂ ਵੈਰੀਫਾਈ ਕਰੋ। ਇਹਨਾਂ ਚੀਜ਼ਾਂ ਦੇ ਉੱਤੇ ਇਸ ਤਰ੍ਹਾਂ ਕਮੈਂਟ ਨਹੀਂ ਕੀਤਾ ਜਾ ਸਕਦਾ ਹੁੰਦਾ। ਡੈਮੋਕ੍ਰੇਸੀ 'ਚ ਸਾਰਿਆਂ ਦਾ ਰਾਈਟ ਹੈ, ਟੋਟਲ ਹਰ ਬੰਦੇ ਦਾ ਰਾਈਟ ਹੈ। ਕੋਈ ਤੁਸੀਂ ਲੜਨੀ ਚਾਹੋ ਤੁਸੀਂ ਵੀ ਲੜੋ, ਹਰ ਇੱਕ ਦਾ ਰਾਈਟ।
ਕਾਂਗਰਸ ਕਿੱਦਾਂ ਦੇਖਦੇ ਹੋ? ਹਾਲੇ ਤੱਕ ਉਮੀਦਵਾਰ ਨਹੀਂ ਉਤਾਰ ਪਾਈ ਆਪਣਾ।
ਇਹ ਤਾਂ ਉਹਨਾਂ ਨੂੰ ਪੁੱਛੋ। ਹੁਣ ਗੱਲ ਤੇ ਕਿ ਪਾਰਟੀਆਂ ਦੇ ਫੈਸਲੇ ਤਾਂ ਪਾਰਟੀਆਂ ਕਰਦੀਆਂ, ਅਸੀਂ ਤਾਂ ਮੈਦਾਨ ਦੇ ਵਿੱਚ ਆ, ਉਡੀਕਦੇ ਪਏ ਆ ਵੀ ਕੋਈ ਆਏ।
ਮੁਕਾਬਲਾ ਕਿਹਦੇ ਨਾਲ ਗਿਣਦੇ?
ਕਿੰਨੇ ਬੰਦੇ ਉਹਨਾਂ ਦੇ ਸੀਨੀਅਰ ਲੀਡਰ ਨੇ, ਕਿਉਂ ਨਹੀਂ ਆਉਂਦਾ ਉਹਨਾਂ ਨੂੰ ਪੁੱਛੋ। ਉਹਨਾਂ ਨੂੰ ਪੁੱਛੋਗੇ ਤੇ ਆਪੇ ਕੋਈ ਕਾਰਨ ਦੱਸਣਗੇ, ਸਗੋਂ ਤੁਸੀਂ ਸਾਨੂੰ ਦੱਸਿਓ।
ਮੁਕਾਬਲਾ ਕਿਹਦੇ ਨਾਲ ਗਿਣਦੇ ਪਏ ਹੋ?
ਦੇਖੋ, ਮੁਕਾਬਲਾ ਕੀ, ਅਸੀਂ ਤਾਂ ਸਾਰੀਆਂ ਸਰਕਾਰਾਂ ਨੂੰ ਘੇਰਨਾ, ਬੀਜੇਪੀ ਵਾਲਿਆਂ ਨੂੰ ਘੇਰਨਾ, ਜੋ ਕੁਝ ਕਿਸਾਨੀ ਨਾਲ ਕੀਤਾ ਉਹ ਕਿਸਾਨ ਹੀ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਉਹੀ ਨਹੀਂ ਛੱਡ ਰਹੇ, ਉਸ ਗੱਲ ਦੇ ਜਵਾਬ ਉਹਨਾਂ ਨੂੰ ਨਹੀਂ ਆ ਰਿਹਾ। ਤੇ ਆਹ ਵਿਸ਼ਵਾਸਘਾਤ ਜੋ ਕਾਂਗਰਸ ਨੇ ਕੀਤਾ ਸੀ ਤੇ ਜੋ ਇਹਨਾਂ ਨੇ ਕੀਤਾ ਸੀ, ਇਹਦਾ ਜਵਾਬ ਇਹਨਾਂ ਤੋਂ ਲੈਣਾ। ਫੈਸਲਾ ਲੋਕੀ ਕਰਨਗੇ, ਆਪੇ ਪਤਾ ਲੱਗ ਜਾਏਗਾ ਵੀ ਕਿਹੜਾ ਮੈਦਾਨ 'ਚ ਸੀਗਾ ਤੇ ਕਿਹੜਾ ਪਿੱਛੇ ਸੀਗਾ।
ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਹਲਕੇ ਤੋਂ ਇੰਚਾਰਜ ਨਰੇਸ਼ ਮਹਾਜਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਨਰੇਸ਼ ਜੀ, ਕਿਵੇਂ ਦੇਖਦੇ ਹੋ ਅੱਜ ਦੀ ਇਸ ਮੀਟਿੰਗ ਨੂੰ? ਰੈਲੀ ਦਾ ਰੂਪ ਧਾਰ ਗਈ, ਮੁਕਾਬਲਾ ਕੀ ਦੇਖਦੇ ਹੋ?
ਮੁਕਾਬਲਾ ਜੇ ਤੇ ਕੈਂਡੀਡੇਟ ਹੀ ਨਹੀਂ ਕਾਂਗਰਸ ਦੇ ਬਾਈ। ਆਮ ਪਾਰਟੀ ਦਾ ਜਿਹੜਾ ਕੈਂਡੀਡੇਟ ਆ, ਉਹਦੇ ਤੋਂ ਲੋਕ ਛੱਡ ਕੇ ਤੇ ਸਾਡੇ ਅਕਾਲੀ ਦਲ ਨੂੰ ਜੁਆਇਨ ਕਰਨ ਦੇ ਨੇ। ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ, ਉਹ ਮੇਰਾ ਖਿਆਲ ਦੂੰ ਤਨਾ ਹਲਕਿਆਂ ਜੀ ਸਿਮਟ ਕੇ ਰਹਿ ਗਿਆ। ਤੇ ਮੁਕਾਬਲਾ ਕੀ ਮੈਂ ਕਹਾਂ ਵੀ ਹਜੇ ਕੋਈ ਸਾਹਮਣੇ ਆਏਗਾ ਤਾਂ ਮੁਕਾਬਲਾ ਵੇਖਾਂਗੇ। ਅੱਜ ਦੀ ਡੇਟ 'ਚ ਸ-
ਟੱਕਰ ਟੱਕਰ ਮੌਜੂਦਾ ਐਮਐਲਏ ਨਾਲ ਵੀ ਹੈ,
ਟੱਕਰ ਸਾਡੇ ਮੌਜੂਦਾ ਐਮਐਲਏ ਨਾਲ ਕੋਈ ਨਹੀਂ ਹੈ। ਹਾਂ, ਇਹ ਹੈ ਉਸ ਵੇਲੇ ਬਟਾਲੇ ਨੇ ਬੜੀ ਵੱਡੀ ਇੱਕ ਲੀਡ ਦਿੱਤੀ ਸੀ, ਉਹਨੂੰ ਖਤਮ ਕਰਦਿਆਂ ਉਹ ਕਿੰਨੇ ਦੇ ਥੱਲੇ ਜਾਂਦਾ ਹੈ, ਉਹ ਆਉਣ ਵਾਲਾ ਰਿਜ਼ਲਟ ਦੱਸੇ।
ਸੀਐਮ ਹੀ ਹੋ ਕੇ ਗਏ ਆ ਜੀ,
ਸੀਐਮ ਸਾਹਿਬ ਦੇ ਸੀਐਮ ਦਾ ਬਥੇਰਾ ਡਰਾਮੇ ਬਾਜ਼।
ਬਥੇਰਾ ਬਥੇਰਾ ਧੱਕ ਪਾ ਕੇ ਗਏ, ਨਹੀਂ ਧੱਕ ਪਾ ਕੇ ਗਏ,
ਧੱਕ ਕਿਹੜੀ ਧੱਕ? ਕ- ਕਿਤੇ ਗੁਰਦਾਸਪੁਰ ਮਤਲਬ ਗੁਰਦਾ ਵਾਅਦੇ ਦੇ ਇਹਨਾਂ ਨੇ ਉਦੋਂ ਹੀ ਕੀਤੇ ਤੇ ਆ, ਉਹਦਾ ਵਾਅਦਿਆਂ 'ਚ ਕੋਈ ਨਹੀਂ ਪੂਰਾ ਹੋਇਆ।
ਕਾਫੀ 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 ਵਾਅਦੇ ਕਰਕੇ ਗਏ।
ਅੱਗੋਂ ਵਾਅਦੇ ਕਰਨ ਦੇ, ਫਿਰ ਵਾਅਦੇ ਕਰਨ ਦੇ।
ਮਤਲਬ ਸ਼ੀਸ਼ੀ ਤਾਂ ਨਹੀਂ ਅੱਜ ਕੋਈ ਫੜੀ ਦੀ,
ਨਜ਼ਰ ਤਾਂ ਨਹੀਂ ਆਈ ਕੋਈ।
ਹੋ ਸਕਦਾ ਸ਼ੀਸ਼ੀ ਫਿਰ ਸਾਈਡ ਤੇ ਹੋਵੇ ਤੇ ਵਾਅਦਾ ਜਿਹੜਾ ਵਾ ਫਿਰ ਕਰਨ ਲੱਗਿਆ ਜਿਸ ਤਰ੍ਹਾਂ ਡੁਗਡੁਗੀ ਵੱਜਦੀ ਆਂਦੀ ਪਈ ਆ। ਇਹ ਚੁਟਕਲੇ ਦੀ ਸਰਕਾਰ, ਇਹ ਵੀਰ ਮੇਰਿਆ ਵਾਅਦਿਆਂ ਦੀ ਸਰਕਾਰ, ਝੂਠਿਆਂ ਦੀ, ਚੁਟਕਲਿਆਂ ਕਮੇਡੀਅਨ ਸਰਕਾਰ। ਇਹ ਕਹਿੰਦੀ ਕੁਝ ਆ, ਕਰਦੀ ਕੁਝ ਆ। ਅੰਦਰ ਹੋਈ ਜਾਂਦੇ ਪਏ ਨੇ, ਛੁੱਟਦੇ ਪਏ ਨੇ। ਹਾਈ ਕੋਰਟ ਕਹਿ ਚੁੱਕੀ ਆ ਭਈ ਇਹ ਫਸ ਗਏ ਨੇ, ਇਹਨਾਂ ਦੇ ਸਬੂਤ ਨੇ, ਫਿਰ ਵੀ ਕਹੀ ਜਾਂਦੇ ਆ ਕੋਰਟ ਝੂਠੀ ਆ। ਇਹਨਾਂ ਨੂੰ ਝੂਠ ਕੋਰਟ ਤੇ ਨਹੀਂ ਵਿਸ਼ਵਾਸ। ਜਿਹੜੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਮਾਨਯ ਹਾਈ ਕੋਰਟ, ਇਹਨੂੰ ਉਹਨੂੰ ਉਹਦੇ ਤੇ ਵਿਸ਼ਵਾਸ ਨਹੀਂ, ਤੇ ਫਿਰ ਇਹ ਝੂਠ ਦਾ ਪਲਿੰਦਾ ਜਿਹੜਾ ਵਾ ਕਿੰਨੀ ਕੁ ਦੇਰ ਚੱਲਣ ਵਾਲਾ।
ਰਮਨਦੀਪ ਜੀ, ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਹੋ, ਦਲਜੀਤ ਸਿੰਘ ਚੀਮਾ ਨਾਲ ਹਰ ਜਗ੍ਹਾ ਤੇ ਜਾ ਰਹੇ ਹੋ, ਹਰ ਪਿੰਡ 'ਚ ਜਾ ਰਹੇ ਹੋ, ਕਸਬੇ 'ਚ ਜਾ ਰਹੇ ਹੋ। ਟੱਕਰ ਸਿੱਧੀ ਸਿੱਧੀ ਜੇ ਕਹਿ ਲਈ ਕਹਿ ਲਈ ਜਾਵੇ ਨਾ ਤੇ ਪੰਜਾਬ ਸਰਕਾਰ ਦੇ ਨਾਲ ਆ, ਕਿਉਂਕਿ ਮੌਜੂਦਾ ਐਮਐਲਏ ਨੂੰ ਖਿਲਾਰਿਆ ਗਿਆ ਜੀ।
ਵੇਖੋ ਜੀ, ਪੰਜਾਬ ਸਰਕਾਰ ਦਾ ਜਿਹੜਾ ਵਾ ਉਹ ਝੁੱਗਾ ਚੌੜ ਹੋ ਗਿਆ, ਜਿਹੜਾ ਪੰਜਾਬੀ 'ਚ ਕਹਿ ਦਈਦਾ ਨਾ ਵੀ ਇਹਨਾਂ ਦਾ ਦਿਵਾਲਾ ਨਿਕਲ ਗਿਆ। ਇਹਨਾਂ ਨੇ ਜਿੰਨੇ ਝੂਠੇ ਵਾਅਦੇ ਕੀਤੇ ਲੋਕਾਂ ਨਾਲ, ਜਿੰਨਾ ਇਹਨਾਂ ਨੇ ਗੁੰਮਰਾਹਕੁਨ ਪ੍ਰਚਾਰ ਕੀਤਾ ਨਾ, ਉਹਦਾ ਲੋਕਾਂ ਨੇ ਜਵਾਬ ਦੇਣ ਲਈ ਉਤਾਵਲੇ ਹੋਏ ਆ। ਇਹ ਪੰਜਾਬ ਦੀ ਜਨਤਾ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਆਟੇ 'ਚ ਲੂਣ ਤੇ ਪੈ ਸਕਦਾ, ਨਿਰਾ ਲੂਣ ਨਹੀਂ ਗੁੰਨਿਆ ਜਾ ਸਕਦਾ। ਸੋ ਮੈਂ ਸਮਝਣਾ ਕਿ ਬਾਨਵੇਂ ਐਮ ਐਲ ਏ ਹਵਾ ਦੇ ਬੁੱਲੇ ਵਾਂਗੂ ਆਏ ਸੀ, ਬਾਨਵੇਂ ਹਲਕਿਆਂ ਦਾ ਰਿਜ਼ਲਟ ਤੁਸੀਂ ਵੇਖ ਲਿਓ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ ਔਰ ਲੋਕ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਹਿੱਤਾਂ ਲਈ ਹਮੇਸ਼ਾ ਲੜਦੀ ਰਹੀ ਆ, ਉਹਨੂੰ ਜਿਤਾਉਣ ਲਈ, ਉਹਨੂੰ ਵੋਟਾਂ ਪਾਉਣ ਲਈ ਲੋਕ ਉਤਾਵਲੇ ਹੋ ਕੇ ਬੈਠੇ।
ਸੀਐਮ ਮਾਨ ਅੱਜ ਗੁਰਦਾਸਪੁਰ ਆਇਆ, ਚੰਗਾ ਵੱਡਾ ਹੁਲਾਰਾ ਦੇ ਕੇ ਗਏ ਆ, ਕਈ ਵੱਡੇ ਵਾਅਦੇ ਕਰਕੇ ਗਏ ਆ ਗੁਰਦਾਸਪੁਰੀਆਂ ਦੇ ਨਾਲ, ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਮੁਕਾਬਲੇ ਦਾ ਲੀਡਰ ਸੁਖਬੀਰ ਸਿੰਘ ਬਾਦਲ ਨੂੰ ਲਿਆਉਣਾ ਚਾਹੋਗੇ? ਗੁਰਦਾਸਪੁਰ 'ਚ ਆਉਣਗੇ ਇੱਥੇ?
ਵੇਖੋ ਜੀ, ਬਾਦਲ ਸਾਹਿਬ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਔਰ ਘਰ ਘਰ ਗਏ, ਗਲੀ ਗਲੀ ਗਏ ਆ। ਮੈਂ ਸਮਝਣਾ ਜੇ ਸੀਐਮ ਅੱਜ ਜਿਹੜੇ ਵਾਅਦੇ ਕਰਕੇ ਗਏ ਨਾ, ਮੈਂ ਗੱਲ ਕਹਿਣਾ ਕਿ ਇਹ ਵਾਅਦੇ ਛੱਡੋ, ਜਿਹੜੇ ਪਿਛਲੇ ਵਾਅਦੇ ਕੀਤੇ ਨਾ ਢਾਈ ਸਾਲ ਪਹਿਲੋਂ, ਉਹ ਪੂਰੇ ਕਰ ਦਿਓ। ਐਮਐਸਪੀ ਦਿਓ, ਜਿਹੜੇ ਲੋਕਾਂ ਨਾਲ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ, ਅਨੇਕਾਂ ਵਾਅਦੇ ਇਹਨਾਂ ਕੀਤੇ ਆ ਜਿਹੜੇ ਉਹ ਲੋਕਾਂ ਨਾਲ ਪੂਰੇ ਕਰਨ। ਅੱਜ ਵਾਲੇ ਵਾਅਦਿਆਂ ਦੀ ਗੱਲ ਫੇਰ ਜਾ ਕੇ ਸਤਾਈ 'ਚ ਕਰਾਂਗੇ।
ਸੁਖਬੀਰ ਹੋਣੀ ਆਉਣਗੇ ਆਉਣ ਦੇ ਸਮੇਂ 'ਚ?
ਮੈਂ ਕਿਹਾ ਜੀ ਬਾਦਲ ਸਾਹਿਬ ਨੂੰ ਕਹੋ ਸਵੇਰੇ ਸੱਦ ਲਈਏ। ਬਾਦਲ ਸਾਹਿਬ ਤੇ ਪੰਜਾਬ ਦੇ ਸੇਵਾਦਾਰ ਵਜੋਂ ਕੰਮ ਕਰ ਰਹੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸੋਚ ਬਣਾਈ ਆ। ਰਾਤ ਦਿਨ ਲੋਕ ਪੰਜਾਬ ਦੇ ਲੋਕਾਂ ਦੇ ਹੱਕਾਂ ਹਿੱਤਾਂ ਲਈ ਲੜਦੇ ਆ। ਕੋਈ ਜਿਹੜੀ ਵੇਖੋ ਰਾਜ ਭਾਗ ਸਰਕਾਰ ਸੱਤ ਸਾਲ ਹੋ ਗਏ ਨਹੀਂ ਆ ਰਹੀ, ਇੱਕ ਬੰਦਾ ਗੱਡੀ ਦੀ ਛੱਤ ਦੇ ਉੱਤੇ ਚੜ੍ਹ ਕੇ ਰਾਤ ਦਿਨ ਪੰਜਾਬ ਬਚਾਓ ਯਾਤਰਾ ਕਰਾ, ਕੀ ਲੋੜ ਆ? ਇੱਕ ਰਾਜਾ ਬੰਦਾ ਕਿਉਂ ਜਾਊਗਾ? ਸਿਰਫ ਉਹਨੂੰ ਪੰਜਾਬ ਦੇ ਲੋਕਾਂ ਦਾ ਦਰਦ ਆ।
ਮੁਕਾਬਲਾ ਕਿਸ ਤਰ੍ਹਾਂ ਦਾ ਲੱਗ ਰਿਹਾ ਫਿਰ ਆਪਣੇ ਹਲਕੇ?
ਮੁਕਾਬਲਾ ਤੁਸੀਂ ਵੇਖਿਓ ਬਣਦਾ ਕੀ ਆ।
ਚੰਦ ਦਿਨਾਂ ਦੀ ਖੇਡ ਆ, ਵਾਢੀ ਟੋਕੀ ਕਰ ਲੈਣ ਤੁਹਾਨੂੰ ਜੱਟਾਂ ਨੂੰ ਜਰਾ ਕੁ ਪਿੰਡਾਂ 'ਚ, ਤੇ ਆਹ ਸ਼ਹਿਰੀ ਲੋਕ ਸਾਡੇ ਆ ਗਏ ਆ ਸੜਕਾਂ ਤੇ ਬਾਹਰ ਨਿਕਲ ਕੇ। ਮੁਕਾਬਲਾ ਤੁਹਾਨੂੰ ਅਸੀਂ ਦੱਸਾਂਗੇ ਜਾ ਕੇ ਪੰਦਰਾਂ ਮਈ ਤੋਂ ਬਾਅਦ। ਮਾਵਾਂ ਨੇ ਪੁੱਤ ਨਹੀਂ ਸੰਭਾਲਣੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਟਾਲਾ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਹੜੀ ਰੈਲੀ ਦਾ ਰੂਪ ਧਾਰ ਗਈ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਵੀ ਪਹੁੰਚੇ ਹੋਏ ਸੀ। ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਹਲਕੇ ਤੋਂ ਇੰਚਾਰਜ ਨਰੇਸ਼ ਮਹਾਜਨ ਦੀ ਅਗਵਾਈ 'ਚ ਮੀਟਿੰਗ ਕੀਤੀ ਗਈ ਹੈ ਤੇ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰਧਾਨ ਰਮਨਦੀਪ ਸੰਧੂ ਵੀ ਇੱਥੇ ਮੌਜੂਦ ਸਨ। ਤਿੰਨਾਂ ਦੇ ਵੱਲੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਦਾ ਦਾਅਵਾ ਠੋਕਿਆ ਗਿਆ ਹੈ, ਪਰ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ, ਵੋਟਾਂ ਦੇ ਨਤੀਜੇ ਹੀ ਦੱਸਣਗੇ ਕਿ ਲੋਕਾਂ ਦੀ ਵੋਟ ਕਿਸ ਦੇ ਪੱਲੜੇ 'ਚ ਪਈ ਹੈ ਤੇ ਲੋਕਾਂ ਨੇ ਕਿਸ ਨੂੰ ਆਪਣਾ ਸਾਂਸਦ ਚੁਣ ਕੇ ਲੋਕ ਸਭਾ 'ਚ ਭੇਜਿਆ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।